ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਅੱਜ ਆਪਾਂ ਖੜੇ ਹਾਂ ਸ਼ਹਿਰ ਸੁਨਾਮ, ਜਿੱਥੇ ਕਿ Mahindra Tractor ਵਾਲਿਆਂ ਨੇ ਬਹੁਤ ਹੀ ਵੱਡਾ ਮੇਲਾ ਲਗਾਇਆ ਹੋਇਆ, ਨਾਲੇ ਇਕਵੰਜਾ ਡਿਲੀਵਰੀਆਂ ਦਿੱਤੀਆਂ ਨੇ ਤੇ ਆਪਾਂ ਕੰਪਨੀ ਦੇ ਹੈੱਡ ਨਾਲ ਸਰ ਪਰਸੋਨ ਸਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਦ- ਦਰਸ਼ਕਾਂ ਨੂੰ ਇਹ ਦੱਸੋ ਵੀ ਜਿਹੜੀ ਆਪਣੇ ਨਵੇਂ Mahindra Tractor ਆਉਂਦੇ ਨੇ, ਇਹਦੇ ਵਿੱਚ ਕਿਹੜੀ ਕਿਹੜੀ ਨਵੀਂ ਟੈਕਨੋਲੋਜੀ ਆ ਰਹੀ ਆ?
ਹੁਣ ਜਿਹੜਾ ਇਹ ਪੰਜਾਹ ਐਚ ਪੀ ਤੋਂ ਉੱਤੇ ਦੇ ਟਰੈਕਟਰ ਹੈਗੇ, ਇਹ ਸਾਰੇ C R D technology ਵਾਲੇ ਟਰੈਕਟਰ ਹੈਗੇ, ਜਿਹੜੇ ਐਨਵਾਇਰਮੈਂਟ ਨੂੰ ਪੋਲਿਊਸ਼ਨ ਘੱਟ ਕਰ ਦਿੰਦੇ ਹੈਗੇ ਤੇ ਵਧੀਆ ਪ੍ਰੋਡਕਟਿਵਿਟੀ ਆਂਦੀ ਹੈ ਕਿਸਾਨ ਲਈ।
ਜੀ। ਜੀ ਜੀ
ਤੇ ਇਹ ਸਾਡੇ ਟਰੈਕਟਰ ਹਰ ਇੰਪਲੀਮੈਂਟ ਲਈ ਸੁਟੇਬਲ ਹੈਗੇ। ਜੇ ਆਪਾਂ ਗੱਲ ਕਰੀਏ ਸਾਡੀ ਨੋਵੋ ਸੀਰੀਜ਼ ਦੀ, ਜਿਸ ਦੇ ਅੰਦਰ ਛੇ ਸੌ ਪੰਜ ਨੋਵੋ ਆਂਦਾ ਹੈ, ਛੇ ਸੌ ਪਚਵੰਜਾ ਨੋਵੋ ਆਂਦਾ ਹੈ ਤੇ ਸੱਤ ਸੌ ਪਚਵੰਜਾ ਨੋਵੋ ਆਂਦਾ ਹੈ। ਜੇ ਤੁਸੀਂ ਵੇਖ ਰਹੇ ਹੋ, ਛੇ ਸੌ ਪਚਵੰਜਾ ਦੇ ਨਾਲ ਆਪਾਂ ਖੜੇ ਆ, ਇਹ ਸਾਡਾ ਸਤਾਈ ਸੌ ਕਿਲੋ ਦੀ ਲਿਫਟ ਕੈਪੈਸਿਟੀ ਵਾਲਾ ਟਰੈਕਟਰ ਹੈ, ਜਿਹੜਾ ਇਸ ਹਾਰਸ ਪਾਵਰ ਵਿੱਚ ਸਭ ਤੋਂ ਜ਼ਿਆਦਾ ਲਿਫਟ ਕੈਪੈਸਿਟੀ ਦੇ ਰਿਹਾ ਹੈ।
ਹਾਂਜੀ। ਜੀ। ਜੀ ਜੀ।
ਪਲੱਸ ਇਹ ਪੈਂਹਠ ਹਾਰਸ ਪਾਵਰ ਦਾ ਟਰੈਕਟਰ ਅਠਾਹਠ ਹਾਰਸ ਪਾਵਰ ਪ੍ਰੋਡਿਊਸ ਕਰਦਾ ਹੈ।
ਜੀ।
ਜਦੋਂ ਆਪਾਂ ਇਸ ਦਾ ਪਾਵਰ, ਇਸ ਦੇ ਅੰਦਰ ਤਿੰਨ ਮੋਡ ਹੈਗੇ, ਜਦੋਂ ਆਪਾਂ ਪਾਵਰ ਮੋਡ ਨੂੰ ਪ੍ਰੈਸ ਕਰਦੇ ਹਾਂ ਤੇ ਅਠਾਹਠ ਹਾਰਸ ਪਾਵਰ ਪੈਦਾ ਕਰਦਾ ਹੈ।
ਜੀ ਜੀ ਹਾਂਜੀ। ਜੀ ਜੀ।
ਤੇ ਸਾਡੇ ਕਿਸਾਨਾਂ ਲਈ ਜਿੰਨੀ ਵੀ ਐਪਲੀਕੇਸ਼ਨ ਅੱਜ ਦੀ ਡੇਟ ਵਿੱਚ ਪੰਜਾਬ ਵਿੱਚ ਇੱਕ ਫਾਰਮਰ, ਚਾਹੇ ਸੁਪਰ ਸੀਡਰ ਹੋ ਗਿਆ, ਚਾਹੇ ਬੇਲਰ ਹੋ ਗਿਆ, ਚਾਹੇ ਨਿਊਮੈਟਿਕ ਪਲਾਂਟਰ ਹੋ ਗਿਆ, ਚਾਹੇ ਰੋਟਾਵੇਟਰ ਹੋ ਗਿਆ ਜਾਂ ਹੋਰ ਕੋਈ ਵੀ ਫੋਰੇਜ ਹਾਰਵੈਸਟਰ ਹੋ ਗਿਆ, ਕੋਈ ਵੀ ਐਪਲੀਕੇਸ਼ਨ ਨੂੰ ਬੜੇ ਆਸਾਨੀ ਨਾਲ ਇਹ ਸਾਡਾ ਟਰੈਕਟਰ ਕਰਦਾ ਹੈ ਤੇ ਡੀਜ਼ਲ ਖਤਮ ਡੀਜ਼ਲ ਖਪਤ ਵੀ ਬਹੁਤ ਘੱਟ ਰਹਿੰਦੀ ਹੈ, ਤਾਂ ਕਿ ਕਿਸਾਨ ਆਪਣੀ ਆਮਦਨੀ ਵਧਾ ਸਕੇ Mahindra Tractor ਲੈ ਕੇ।
ਜੀ। ਜੀ ਜੀ ਸਰ, ਆਪਣੇ ਟਰੈਕਟਰ ਪਚੱਤਰ ਐਚ ਪੀ ਤੱਕ ਨੇ ਜੀ, ਤੇ ਆਪਾਂ ਬੜੀ ਸੀਰੀਜ਼ ਦੇ ਲਾਂਚ ਕਰ ਰਹੇ ਹਾਂ ਅੱਗੇ?
ਹਾਂਜੀ ਹਾਂਜੀ ਬਿਲਕੁਲ, ਅਸੀਂ ਵੱਡੇ ਟਰੈਕਟਰ ਵੀ ਬਣਾਉਂਦੇ ਹਾਂ, ਲੇਕਿਨ ਉਹ ਅਸੀਂ ਬਾਹਰ ਦੀ ਕੰਟਰੀ 'ਚ ਐਕਸਪੋਰਟ ਕਰਦੇ ਹਾਂ।
ਉਹ ਤੇ
ਲੇਕਿਨ ਛੇਤੀ ਸਾਡੀ ਕੰਪਨੀ ਵੱਡੇ ਟਰੈਕਟਰ ਦੇ ਉੱਤੇ ਵੀ ਕੰਮ ਕਰ ਰਹੀ ਹੈ, ਜਿਹੜੇ ਪੰਜਾਬ ਨੂੰ ਆਪਾਂ ਜਲਦ ਤੋਂ ਜਲਦ ਦੇਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਕਿਸਾਨ ਜਿਹੜਾ ਵੱਡੇ ਬੇਲਰ ਦੀ ਜਿਹਨੂੰ ਲੋੜ ਪੈਂਦੀ ਹੈ, ਉਹ ਸਾਡਾ ਵੱਡਾ ਟਰੈਕਟਰ ਵੀ ਚਲਾ ਸਕੇ।
ਜੀ ਜੀ। ਜੀ ਜੀ। ਹਾਂਜੀ। ਕਿਉਂ?
ਲੇਕਿਨ ਅੱਜ ਦੀ ਡੇਟ ਵਿੱਚ ਸਾਡਾ ਜਿਹੜਾ ਸੱਤ ਸੌ ਪਚਵੰਜਾ ਟਰੈਕਟਰ ਹੈ, ਉਹ ਵੀ ਨੱਬੇ ਐਚ ਪੀ ਵਾਲਾ ਕੰਮ ਕਰ ਸਕਦਾ ਹੈ।
ਹਾਂਜੀ। ਜੀ ਜੀ।
ਤੇ ਅੱਜ ਦੀ ਡੇਟ ਜਿਹੜੀ ਕਿਸਾਨਾਂ ਨੂੰ ਸਬਸਿਡੀ ਮਿਲ ਰਹੀ ਹੈ ਅੱਸੀ ਪਰਸੈਂਟ ਤੱਕ, ਉਹ ਸਬਸਿਡੀ ਵਿੱਚ ਵੀ ਸਾਡਾ ਹੀ ਟਰੈਕਟਰ ਸਭ ਤੋਂ ਜ਼ਿਆਦਾ ਜਾ ਰਿਹਾ ਪੰਜਾਬ ਵਿੱਚ।
ਅੱਛਾ ਜੀ। ਜੀ ਜੀ। ਆਪਾਂ ਨੂੰ ਸਬਸਿਡੀ ਕਿਹੜੇ ਕਿਹੜੇ ਟਰੈਕਟਰਾਂ ਤੇ ਮਿਲ ਰਹੀ ਹੈ ਜੀ?
ਕਿਸ ਸਰਕਾਰ ਨੇ ਸੱਠ ਹਾਰਸ ਪਾਵਰ ਦੇ ਉੱਤੇ ਟਰੈਕਟਰਾਂ ਦੇ ਉੱਤੇ ਸਬਸਿਡੀ ਦਿੱਤੀ ਹੈ।
ਜੀ।
ਤੇ ਸਾਡਾ ਜਿਹੜਾ ਛੇ ਸੌ ਪੰਜ ਨੋਵੋ ਹੈ, ਛੇ ਸੌ ਪੰਜ ਅਰਜੁਨ ਹੈ ਸੱਠ ਹਾਰਸ ਪਾਵਰ ਵਾਲਾ, ਤੇ ਛੇ ਸੌ ਪਚਵੰਜਾ ਹੈਗਾ, ਸੱਤ ਸੌ ਪਚਵੰਜਾ ਹੈਗਾ, ਇਸ ਦੇ ਉੱਤੇ ਗਰੁੱਪ ਗਰੁੱਪ ਫਾਰਮਰ ਨੂੰ ਸੱਠ ਪਰਸੈਂਟ ਦੀ ਸਬਸਿਡੀ ਹੈਗੀ ਤੇ ਬਾਕੀ ਜਿਹੜੇ ਇੰਡੀਵਿਜੂਅਲ ਫਾਰਮਰ ਹੈਗੇ, ਉਹਨਾਂ ਲਈ ਪੰਜਾਹ ਪਰਸੈਂਟ ਦੀ ਸਬਸਿਡੀ ਹੈਗੀ।
ਜੀ। ਜੀ। ਜੀ ਜੀ।
ਇਹ ਸਬਜੈਕਟ ਟੂ ਜਦੋਂ ਉਹਨਾਂ ਦਾ ਸੈਂਕਸ਼ਨ ਲੈਟਰ ਇਸ਼ੂ ਹੁੰਦਾ ਹੈ ਖੇਤੀ ਵਿਭਾਗ ਤੋਂ।
ਹਾਂਜੀ। ਠੀਕ ਹੈ ਜੀ। ਇਹ ਖੇਤੀ ਵਿਭਾਗ ਕੋਲੇ ਉਹ ਮੰਨ ਲਾ ਜਾਣਾ ਪਊਗਾ ਪਹਿਲਾਂ।
ਹਾਂਜੀ ਹਾਂ, ਜਦੋਂ ਉਹ ਰਜਿਸਟ੍ਰੇਸ਼ਨ ਕਰਦਾ ਹੈ ਉੱਥੇ, ਜਦੋਂ ਲੱਕੀ ਡਰਾਅ ਨਿਕਲਦਾ ਹੈ, ਜਦੋਂ ਉਸਦਾ ਨਾਮ ਆਂਦਾ ਹੈ, ਤਾਂ ਕਰਕੇ ਉਹਨੂੰ ਫਿਰ ਸਬਸਿਡੀ ਦਿੰਦੀ ਹੈ ਸਰਕਾਰ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਉਹ ਸਬਸਿਡੀ ਵੀ ਬੈਂਕ ਖਾਤੇ 'ਚ ਆਂਦੀ ਹੈ, ਉਸਦੇ ਲੋਨ ਅਕਾਊਂਟ 'ਚ।
ਜੀ ਜੀ। ਦਰਸ਼ਕੋ, ਸਭ ਤੋਂ ਜ਼ਿਆਦਾ ਵਿਕਣ ਵਾਲਾ Mahindra Tractor ਆ ਪੂਰੇ ਵਰਲਡ ਦੇ ਵਿੱਚ, ਆਪਾਂ ਤੁਹਾਨੂੰ ਦੱਸ ਦਈਏ।
ਤੇ ਸਰ, ਪੰਜਾਬ ਦੇ ਵਿੱਚ ਨਾ ਬੜੇ ਬੜੇ ਜ਼ਿਆਦਾ ਇੰਪਲੀਮੈਂਟ ਆ ਗਏ ਆਪਣੇ, ਇਹਦੇ ਕਰਕੇ ਪੰਜਾਬ ਨੂੰ ਜਲਦੀ <laughs> ਟਰੈਕਟਰ ਵੱਡਾ ਦੋ ਤੁਸੀਂ ਕਿ ਨਹੀਂ, ਬਾਰਾਂ ਬਾਰਾਂ ਫੁੱਟੇ ਰੋਟਾਵੇਟਰ ਆ ਗਏ।
ਹਾਂਜੀ ਹਾਂਜੀ ਲੇਕਿਨ ਜਿੰਨੇ ਵੱਡੇ ਵੱਡੇ ਇੰਪਲੀਮੈਂਟ ਜਿੰਨੇ ਵੱਡੇ ਵੱਡੇ ਇੰਪਲੀਮੈਂਟ ਆਏ ਨੇ ਨਾ, ਇਹ ਟਰੈਕਟਰ ਅਸੀਂ ਤਾਂ ਹੀ ਲਾਂਚ ਕੀਤੇ ਹੈਗੇ।
ਹਾਂਜੀ
ਇਹ ਸਭ ਤੋਂ ਜ਼ਿਆਦਾ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ ਪੰਜਾਬ ਵਿੱਚ ਵਿਕ ਰਿਹਾ ਹੈ।
ਜੀ ਜੀ ਹਾਂਜੀ ਹਾਂਜੀ
ਇਹ ਸਾਡਾ ਪੰਜਾਹ ਐਚ ਪੀ ਦੇ ਉੱਤੇ ਦੀ ਜਿੰਨੀ ਵੀ ਕੈਟਾਗਰੀ ਹੈਗੀ, ਜਿੰਨੀ ਵੀ ਸੇਲ ਹੁੰਦੀ ਹੈ ਪੰਜਾਹ ਐਚ ਪੀ ਦੇ ਉੱਤੇ ਦੀ, ਸਾਡੀ ਇਕੱਲੇ ਪੰਜਾਹ ਪਰਸੈਂਟ ਮਾਰਕੀਟ ਸ਼ੇਅਰ ਹੈਗਾ।
ਹਾਂਜੀ ਜੀ ਜੀ
ਤੇ ਸਭ ਤੋਂ ਜ਼ਿਆਦਾ ਕਸਟਮਰ ਲਾਈਕ ਕਰ ਰਿਹਾ ਹੈ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ ਟਰੈਕਟਰ ਨੂੰ, ਕਿਉਂਕਿ ਇਹ ਕਿਸਾਨ ਦੀ ਹਰ ਐਪਲੀਕੇਸ਼ਨ ਨੂੰ ਆਸਾਨੀ ਨਾਲ ਕਰ ਸਕਦਾ ਹੈ ਤੇ ਕੋਈ ਲੋਡ ਨਹੀਂ ਲੈਂਦਾ, ਕੋਈ ਵਧੀਆ ਖਿਚਾਈ ਕਰਦਾ ਹੈ ਤੇ ਤੇਲ ਖਪਤ ਵੀ ਬਹੁਤ ਘੱਟ ਰਹਿੰਦੀ ਹੈ, ਪਲੱਸ ਡਰਾਈਵਰ ਨੂੰ ਕੰਫਰਟ ਰਹਿੰਦਾ ਹੈ।
ਜੀ ਜੀ ਪੂਰਾ। ਹਾਂਜੀ ਜੀ ਜੀ ਜੀ
ਇਸ ਦਾ ਪਲੇਟਫਾਰਮ ਬਹੁਤ ਵੱਡਾ ਪਲੇਟਫਾਰਮ ਹੈ ਤੇ ਡਰਾਈਵਰ ਲਈ ਬਹੁਤ ਸਹੂਲੀਅਤ ਰਹਿੰਦੀ ਹੈ।
ਹਾਂਜੀ, ਵਧੀਆ ਤੁਸੀਂ ਈਜੀ ਕਰਤਾ ਜੀ, ਸਾਰਾ ਖੁੱਲਾ ਡੁੱਲਾ ਬਣਾਉਂਦਾ ਡਰਾਈਵਰ।
ਹਾਂਜੀ, ਪਲੱਸ ਡੀਜੀ ਸੈਂਸ ਇਸ ਦੇ ਨਾਲ ਆ ਰਿਹਾ ਹੈ। ਕਸਟਮਰ ਆਪਣੇ ਫੋਨ ਦੇ ਉੱਤੇ ਟਰੈਕ ਕਰ ਸਕਦਾ ਹੈ ਮੇਰੇ ਟਰੈਕਟਰ ਦਾ ਯੂਸੇਜ ਕਿਵੇਂ ਹੋ ਰਿਹਾ।
ਜੀ ਜੀ
ਮੰਨ ਲਓ ਟਰੈਕਟਰ ਡਰਾਈਵਰ ਚਲਾਉਂਦਾ ਹੈ ਤੇ ਉਹਨੂੰ ਪਤਾ ਲੱਗ ਸਕਦਾ ਹੈ ਮੇਰੇ ਟਰੈਕਟਰ ਕਿੱਥੇ ਚੱਲ ਰਿਹਾ ਹੈ, ਮੇਰੇ ਟਰੈਕਟਰ 'ਚ ਕੋਈ ਖਰਾਬੀ ਆ ਰਹੀ ਹੈ, ਉਹ ਫੋਨ ਤੇ ਅਲਰਟ ਆਂਦਾ ਹੈ ਤੇ ਉਹ ਸਾਰੀ ਚੀਜ਼ ਡੀਜੀ ਸੈਂਸ ਐਪ ਦੇ ਥਰੂ ਇੱਕ ਕਿਸਾਨ ਟਰੈਕ ਕਰ ਸਕਦਾ ਹੈ।
ਜੀ ਜੀ
ਇਹ ਸਹੂਲੀਅਤ ਵੀ Mahindra ਕੰਪਨੀ ਦੇ ਰਹੀ ਹੈ ਕਿਸਾਨਾਂ ਲਈ।
Thank you very much sir, ਧੰਨਵਾਦ।
ਧੰਨਵਾਦ ਜੀ।
ਦਰਸ਼ਕੋ, ਇਹ ਨੇ ਆਪਣੇ ਨਾਲ ਸਰ ਹਰੀਸ਼ ਗੋਇਲ ਜੀ ਤੇ ਇਹਨਾਂ ਦੀ ਏਜੰਸੀ ਹੈ ਇੱਥੇ ਆਪਣੇ Mahindra ਟਰੈਕਟਰ ਦੀ। ਇਹ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਅੱਜ ਮੇਲਾ ਇੰਨਾ ਲਗਾਇਆ ਤੁਸੀਂ, ਇਕੱਠ ਕਰਿਆ?
ਇਹ ਬੜੀ ਪਰਮਾਤਮਾ ਦੀ, ਵਾਹਿਗੁਰੂ ਦੀ ਬੜੀ ਮਿਹਰ ਹੈ ਤੇ ਕਿਸਾਨਾਂ ਦਾ ਬੜਾ ਵਿਸ਼ਵਾਸ ਹੈ ਸਾਡੇ ਤੇ, ਬੜਾ ਪਿਆਰ ਸਤਿਕਾਰ ਕਰਦੇ ਨੇ ਤੇ ਬਹੁਤ ਖੁਸ਼ੀ ਹੈ, ਮਾਣ ਮਹਿਸੂਸ ਹੁੰਦਾ ਹੈ ਜਦੋਂ ਕਿਸਾਨ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਨੂੰ ਇੰਨਾ ਹੁੰਗਾਰਾ ਦਿੰਦੇ ਨੇ, ਇੰਨਾ ਪਿਆਰ ਕਰਦੇ ਨੇ।
ਹਾਂਜੀ ਜੀ ਜੀ
ਅੱਜ ਉਸੇ ਪਿਆਰ ਨਾਲ ਅੱਜ ਅਸੀਂ ਕਿਸਾਨਾਂ ਨੂੰ ਇਕਵੰਜਾ ਟਰੈਕਟਰ ਅੱਜ ਦੇਣ ਜਾ ਰਹੇ ਹਾਂ।
ਹਾਂਜੀ ਸਰ, ਦਰਸ਼ਕੋ, ਇਕਵੰਜਾ ਟਰੈਕਟਰ ਦਿੱਤੇ ਨੇ, ਇਕਵੰਜਾ। ਇਹ ਤਾਂ ਤੁਸੀਂ ਰਿਕਾਰਡ ਪਤਾ ਕਰਤਾ ਜੀ। ਇਹ ਕਿਵੇਂ ਦਿੱਤੇ ਇਕਵੰਜਾ ਮੰਨ ਲਓ ਟਰੈਕਟਰ? ਕੋਈ ਤੈਨੂੰ ਸਬਸਿਡੀਆਂ ਦੀ ਜਾਂ ਕਿਵੇਂ ਹੋਰ ਕਿਵੇਂ ਕਸਟਮਰ ਇਕਵੰਜਾ ਟਰੈਕਟਰ ਇੱਕ ਰਿਕਾਰਡ ਪੈਦਾ ਕਰਨ ਵਾਲਾ ਕੰਮ ਆ।
Mahindra ਦੇ ਲਈ ਜਾਂ ਮੈਂ ਕਹਾਂ ਟਰੈਕਟਰ ਇੰਡਸਟਰੀ 'ਚ ਸਾਨੂੰ ਵੀ ਪੰਜਾਹ ਸਾਲ ਹੋ ਗਏ ਟਰੈਕਟਰ ਵੇਚਦਿਆਂ ਨੂੰ, ਪੰਜਾਹ ਸਾਲ ਹੋ ਗਏ।
ਜੀ। ਅੱਛਾ ਜੀ, ਪੰਜਾਹ ਸਾਲ ਹੋ ਗਏ, ਮੁਬਾਰਕਾਂ ਜੀ ਤੁਹਾਨੂੰ ਪੰਜਾਹ ਸਾਲ ਹੋਣ ਦੀਆਂ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਪਰਿਵਾਰ ਨੇ ਉੱਨੀ ਸੌ ਚੁਹੱਤਰ 'ਚ ਸ਼ੁਰੂ ਕੀਤਾ ਸੀ ਤੇ ਮੈਨੂੰ ਜਿੱਥੇ ਤੱਕ ਯਾਦ ਹੈ ਕਦੇ ਵੀ ਇੱਕ ਦਿਨ 'ਚ ਪੰਜਾਹ ਟਰੈਕਟਰ ਨਹੀਂ ਵਿਕੇ ਹੋਣੇ ਕਿਸੇ ਵੀ ਕੰਪਨੀ ਦੇ ਕਿਸੇ ਵੀ ਸਾਲ।
ਜੀ ਜੀ ਹਾਂਜੀ ਨਹੀਂ ਵੀ ਕਿਉਂ ਹੋਣੇ ਜੀ, ਰਿਕਾਰਡ ਹੈ ਤਾਂ।
ਹਾਂ ਹਾਂਜੀ ਹਾਂ, ਅੱਜ ਆਪਣੇ ਇੱਕ ਦਿਨ 'ਚ ਇਕਵੰਜਾ ਟਰੈਕਟਰ ਹੋ ਰਹੇ ਹੈ ਤਾਂ ਇਹ ਇੱਕ ਸਾਡੇ ਲਈ ਬਹੁਤ ਖੁਸ਼ੀ ਭਰਿਆ ਤੇ ਸੁਨਹਿਰਾ ਦਿਨ ਹੈ, ਇਹ ਅਸੀਂ ਵੀ ਸਦਾ ਹੀ ਯਾਦ ਰੱਖਾਂਗੇ।
ਜੀ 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 ਸਾਰਿਆਂ ਲਈ ਇਹ ਖੁਸ਼ੀ ਭਰਿਆ ਜੀ, ਜਿਹੜੇ ਕਿਸਾਨ ਨੇ ਖੁਸ਼ ਹੋ ਕੇ ਗਏ ਨੇ।
ਹਾਂ ਹਾਂ, ਪੂਰੇ ਖੁਸ਼ ਹੋ ਕੇ ਗਏ।
ਇਹਦੇ ਨਾਲ ਨਾਲ ਤੁਸੀਂ ਇੰਪਲੀਮੈਂਟ ਵੀ ਸੇਲ ਕਰਦੇ ਹੋ ਜੀ?
ਹਾਂਜੀ, ਆਪਾਂ Mahindra ਕੰਪਨੀ ਦੇ ਜਿੰਨੇ ਵੀ ਆਉਂਦੇ ਨੇ ਇੰਪਲੀਮੈਂਟ, ਜਿਵੇਂ rotavator, super seeder, laser leveller, pneumatic planter, ਤੂੜੀ ਵਾਲੀ ਮਸ਼ੀਨ ਹੋ ਗਈ, ਆਲੂ ਬੀਜਣ ਵਾਲੀ ਮਸ਼ੀਨ ਹੋ ਗਈ,
ਹਾਂਜੀ ਜੀ ਜੀ ਹਾਂਜੀ ਜੀ ਜੀ
ਹਰ ਤਰ੍ਹਾਂ ਦੀ ਮਸ਼ੀਨ ਕੰਪਨੀ ਦੀ ਹੈਗੀ। ਇੱਥੋਂ ਤੱਕ ਕਿ ਆਪਣੇ ਕੋਲ Mahindra ਕੰਪਨੀ ਦੀਆਂ ਸਾਰੀਆਂ ਦਵਾਈਆਂ, ਬੀਜ, ਕੀਟਨਾਸ਼ਕ ਦਵਾਈਆਂ, ਖਾਦ, ਖੇਤੀ ਰਿਲੇਟਡ ਹਰ ਸਹੂਲਤ ਸਾਡੇ ਕੋਲ Mahindra ਕੰਪਨੀ ਦੀ ਇੱਕ ਛੱਤ ਨੀਚੇ ਹੈ ਕਿ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਜੀ ਜੀ ਜੀ
ਉਹਨੂੰ ਆਪਣੇ ਕੋਈ ਇੰਪਲੀਮੈਂਟ ਚਾਹੀਦਾ, ਟਰੈਕਟਰ ਚਾਹੀਦਾ, ਤਾਂ ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈ।
ਹਾਂਜੀ, ਤੇ ਫਿਰ ਤਾਂ ਬਹੁਤ ਵਧੀਆ ਜੀ, ਇੱਕ ਛੱਤ ਥੱਲੇ ਸਾਰਾ ਕੁਝ ਮਿਲ ਜਾਂਦਾ।
ਹਾਂ, ਬਿਲਕੁਲ ਬਿਲਕੁਲ ਜੀ।
ਤੇ ਅਸੀਂ ਤਾਂ ਦੁਆ ਕਰਦੇ ਹਾਂ ਜੀ ਅਗਲੇ ਸਾਲ ਨੂੰ ਤੁਹਾਡੇ ਇਕਵੰਜਾ ਦਾ ਰਿਕਾਰਡ ਤੁਸੀਂ ਤੋੜੋ, ਹਾਂ ਇਕੱਤਰ ਕਰੋ ਤੁਸੀਂ।
ਹਾਂ ਹਾਂ, ਤੁਹਾਡਾ ਪਰ ਭਰਾਵਾਂ ਦਾ ਸਹਿਯੋਗ ਰਿਹਾ ਤਾਂ ਆਪਾਂ ਜ਼ਰੂਰ ਉਹ ਦਿਨ ਜਲਦੀ ਆਊਗਾ ਕਿ ਆਪਾਂ ਇਹ ਤੋਂ ਵੀ ਵੱਡੇ ਵੱਡੇ ਰਿਕਾਰਡ ਬਣਾਵਾਂਗੇ, ਕਿਉਂ Mahindra ਕੰਪਨੀ ਕੋਲ ਜੋ ਪ੍ਰੋਡਕਟ ਰੇਂਜ ਹੈ ਅੱਜ ਦੁਨੀਆ ਵਿੱਚੋਂ ਕਿਸੇ ਕੋਲ ਵੀ ਨਹੀਂ।
ਹਾਂ ਹਾਂਜੀ, ਰਿਕਾਰਡ ਬਣਾਵਾਂਗੇ ਜੀ। ਹਾਂਜੀ,
ਦੁਨੀਆ ਦੀ ਦੁਨੀਆ ਦੀ ਨੰਬਰ ਇੱਕ ਕੰਪਨੀ ਹੈ ਤੇ ਪਿਛਲੇ ਚਾਲੀ ਸਾਲਾਂ ਤੋਂ ਹਿੰਦੁਸਤਾਨ ਦੀ ਨੰਬਰ ਇੱਕ ਟਰੈਕਟਰ ਕੰਪਨੀ ਹੈ।
ਸਹੀ ਗੱਲ ਆ ਜੀ। ਜੀ ਜੀ ਜੀ
ਤਾਂ ਅਸੀਂ ਜਿਹੜੇ ਚੀਜ਼ਾਂ ਨੇ ਰਿਕਾਰਡ ਅੱਜ ਆਪਾਂ ਪਹਿਲੀ ਵਾਰ ਵੇਚ ਰਹੇ ਹਾਂ, ਅੱਜ ਆਪਣੇ ਲਈ ਬਹੁਤ ਵਧੀਆ ਲੱਗ ਰਿਹਾ ਹੈ ਤੇ ਅੱਗੇ ਨੂੰ ਕੰਪਨੀ ਨਾਲ ਇਹ ਚੀਜ਼ਾਂ ਸਾਡੇ ਲਈ ਆਮ ਹੋ ਜਾਣੀਆਂ ਨੇ, ਕਿਉਂਕਿ ਕੰਪਨੀ ਕੋਲ ਪ੍ਰੋਡਕਟ ਰੇਂਜ ਇੰਨੀ ਵਧੀਆ, ਲੋਕਾਂ ਪਸੰਦ ਇਹਨੂੰ ਬਹੁਤ ਕਰ ਰਹੇ ਨੇ ਕਿਸਾਨ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂਜੀ ਹਾਂਜੀ, ਲੋਕੀ ਬਹੁਤ ਪਸੰਦ ਕਰਦੇ ਨੇ ਜੀ ਇਹਨੂੰ, ਛੇ ਸੌ ਪਚਵੰਜਾ ਤੇ ਸੱਤ ਸੌ ਪਚਵੰਜਾ ਨੂੰ।
ਹਾਂਜੀ, ਸੱਤ ਸੌ ਪਚਵੰਜਾ ਤਾਂ ਸਾਡੇ ਕੋਲ ਅੱਜ ਤੁਸੀਂ ਦੇਖੋ ਸੱਤ ਸੌ ਪਚਵੰਜਾ ਮੈਂ ਟਰੈਕਟਰ ਵੱਧ ਦੇਣੇ ਸੀ, ਅੱਜ ਹੈ ਨਹੀਂ ਸੀ, ਬੁਕਿੰਗਾਂ ਲਿੱਤੀਆਂ ਨੇ, ਤਾਂ ਫਿਰ ਅਸੀਂ ਦੋ ਚਾਰ ਦਿਨਾਂ 'ਚ ਉਹਨਾਂ ਨੂੰ ਮੰਗਾ ਕੇ ਟਰੈਕਟਰ ਦੇਵਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਹਾਂਜੀ ਦਰਸ਼ਕ ਦਰਸ਼ਕੋ, ਹਾਂ ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਆਪਦਾ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
Thank you very much
ਹਾਂਜੀ, ਸ਼ੁਕਰੀਆ, ਸ਼ੁਕਰੀਆ ਤੁਹਾਡਾ ਵੀ ਇੱਥੇ ਪਹੁੰਚਣ ਲਈ, ਬਹੁਤ ਬਹੁਤ ਧੰਨਵਾਦ ਜੀ।
ਜੀ, Thank you ਜੀ। ਹਾਂਜੀ ਦਰਸ਼ਕੋ, ਕਿਵੇਂ ਲੱਗੀ ਤੁਹਾਨੂੰ ਵੀਡੀਓ, ਸਰ ਦੀ ਜਾਣਕਾਰੀ? ਜੇ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫੋਲੋ ਜ਼ਰੂਰ ਕਰਨਾ। ਮਿਲਾਂਗੇ ਕਿਸੇ ਹੋਰ ਇਦਾਂ ਹੀ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।